ਵੀ ਤੱਤੀ ਤਵੀ ਤੋਂ ਉੱਠੀਆਂ ਗਜ਼ਬ ਲਪਟਾਂ, ਤੱਤੀ ਤਵੀ ਤੋਂ ਉੱਠੀਆਂ ਗਜ਼ਬ ਲਪਟਾਂ, ਜਿਨ੍ਹਾਂ ਤੀਰਾਂ ਤਲਵਾਰਾਂ ਨੂੰ ਜਨਮ ਦਿੱਤਾ, ਠੱਲ ਪਾਈ ਜਿਸ ਨੇ ਜਾਬਰ ਹਾਕਮਾਂ ਨੂੰ, ਸਿਰ ਲੱਥ ਸਰਦਾਰਾਂ ਨੂੰ ਜਨਮ ਦਿੱਤਾ। ਖਾਲਸਾ ਜੀ, ਕਵੀ ਦਰਬਾਰ ਵਿੱਚ ਜੈਕਾਰਿਆਂ ਦੀ ਜਗ੍ਹਾ ਹੈ। ਤੇ ਬੜਾ ਕੱਟੜ ਜ਼ਾਲਮ ਜਹਾਂਗੀਰ ਬਣਿਆ, ਬੜਾ ਕੱਟੜ ਜ਼ਾਲਮ ਜਹਾਂਗੀਰ ਬਣਿਆ, ਜਬਰੀ ਈਨ ਮਨਾਏ ਉਹ ਸਾਰਿਆਂ ਨੂੰ, ਨਾਨਕ ਗੁਰੂ ਦੇ ਘਰਾਂ ਨੂੰ ਖਾਕ ਕਰ ਦਿਆ, ਹੁਕਮ ਵੰਡਿਆ ਅਹੁਦਿਆਂ ਭਾਰਿਆਂ ਨੂੰ। ਉਸ ਸਮੇਂ ਦੀ ਗੱਲ ਕਰ ਰਿਹਾ ਹਾਂ। ਆਵੇ ਇੱਕ ਨਾ ਨਜ਼ਰ ਇਸਲਾਮ ਬਾਝੋਂ, ਢੇਰੀ ਕਰ ਦਿਓ ਗੁਰੂ ਦੁਆਰਿਆਂ ਨੂੰ, ਇੱਕ ਧਰਮ ਇਸਲਾਮ ਦਾ ਰੱਖਣਾ ਹੈ, ਬਾਕੀ ਫੂਕ ਦੋ ਕੁੱਲ ਅਦਾਰਿਆਂ ਨੂੰ। ਸਰਕਾਰੀ ਹੁਕਮ ਤੇ ਕੀ ਹੋਇਆ? ਥੰਮਣ ਵਾਸਤੇ ਜ਼ੁਲਮ ਦੇ ਝੱਖੜਾਂ ਨੂੰ, ਥੰਮਣ ਵਾਸਤੇ ਉਹ ਜ਼ੁਲਮ ਦੇ ਝੱਖੜਾਂ ਨੂੰ, ਅਰਜਨ ਗੁਰੂ ਅਵਤਾਰਾਂ ਨੂੰ ਜਨਮ ਦਿੱਤਾ, ਠੱਲ ਪਾਈ ਜਿਸ ਨੇ ਜਾਬਰ ਹਾਕਮਾਂ ਨੂੰ, ਸਿਰ ਲੱਥ ਸਰਦਾਰਾਂ ਨੂੰ ਜਨਮ ਦਿੱਤਾ। ਇੱਕ ਹੋਰ ਸਟੈਂਜਾ ਸੁਣਨਾ। ਦੁਨੀਆ ਜਾਣਦੀ ਹੈ ਪੰਜਵੇਂ ਪਾਤਸ਼ਾਹ ਨੂੰ, ਦੁਨੀਆ ਜਾਣਦੀ ਹੈ ਪੰਜਵੇਂ ਪਾਤਸ਼ਾਹ ਨੂੰ, ਲੋਹਾਂ ਤੱਤੀਆਂ ਉੱਤੇ ਬਿਠਾਇਆ ਜ਼ਾਲਮ, ਇੱਥੇ ਬਸ ਨਹੀਂ ਅੱਗ ਅੰਗਿਆਰ ਕਰਕੇ ਰੇਤਾ ਕੜਛਿਆਂ ਨਾਲ ਸੀ ਪਾਇਆ ਸਤਿਗੁਰ। ਆਇਆ ਜ਼ਬਰ ਨਾ ਸਬਰ ਨਾ ਜਦੋਂ ਹਥਿਆਰਿਆਂ ਨੂੰ, ਆਇਆ ਸਬਰ ਨਾ ਜਦੋਂ ਹੰਕਾਰਿਆਂ ਨੂੰ, ਦੇਗ ਉਬਲਦੀ ਵਿੱਚ ਬਿਠਾਇਆ ਜ਼ਾਲਮ, ਲਿਖਿਆ ਜਾਏ ਨਾ ਕਲਮ ਤੋਂ ਕਹਿਰ ਏਡਾ ਜਿੱਡਾ ਕਹਿਰ ਸਤਿਗੁਰਾਂ ਤੇ ਢਾਇਆ ਜ਼ਾਲਮ। ਤੇ ਖਾਲਸਾ ਜੀ, ਉਹ ਨੱਥ ਪਾਉਣ ਨੂੰ ਇਹੋ ਜਿਹੇ ਜ਼ਾਲਮਾਂ ਨੂੰ, ਨੱਥ ਪਾਉਣ ਲਈ ਇਹੋ ਜਿਹੇ ਜ਼ਾਲਮਾਂ ਨੂੰ, ਮੀਰੀ ਪੀਰੀ ਤਲਵਾਰਾਂ ਨੂੰ ਜਨਮ ਦਿੱਤਾ, ਠੱਲ ਪਾਈ ਜਿੰਨਾ ਜਾਬਰ ਹਾਕਮਾਂ ਨੂੰ, ਸਿਰ ਲੱਥ ਸਰਦਾਰਾਂ ਨੂੰ ਜਨਮ ਦਿੱਤਾ। ਤੇ ਖਾਲਸਾ ਜੀ, ਗੱਲ ਤੁਰੀ ਅੱਗੇ ਜੋਧੇ ਬਲਕਾਰੀ, ਗੱਲ ਤੁਰੀ ਇਤਿਹਾਸ ਦੀ ਅੱਗੇ ਜੋਧੇ ਬਲਕਾਰੀ, ਵੱਡੇ ਸੂਰਮੇ ਲਿਆ ਅਵਤਾਰ ਇੱਥੇ, ਮੀਰੀ ਇੱਕ ਪਾਸੇ ਪੀਰੀ ਇੱਕ ਪਾਸੇ, ਚੱਲੀ ਜੰਗ ਦੇ ਵਿੱਚ ਤਲਵਾਰ ਇੱਥੇ।
ਖਾਲਸਾ ਜੀ ਇਤਿਹਾਸ ਤੇ ਘੋੜੇ ਦਰਸ਼ਨੀ, ਦਰਸ਼ਨੀ ਆਏ ਯੋਧੇ, ਆ ਗਏ ਦਰਸ਼ਨੀ ਫੇਰ ਹਥਿਆਰ ਇੱਥੇ। ਉਹ ਜੁੱਧ ਜਿੱਤ ਗਏ ਤੇਗ ਦੀ ਨੇਕ ਉੱਤੇ, ਹੋ ਗਈ ਗੁਰਾਂ ਦੀ ਜੈ ਜੈਕਾਰ ਇੱਥੇ।